ਕਲਾਕਾਰ ਨੂੰ ਸਿਰਫ ਜ਼ਰੂਰੀ ਚੀਜ਼ ਇਹੀ ਹੁੰਦੀ ਹੈ ਕਿ ਤੁਹਾਡੇ ਕੋਲ ਤੁਹਾਡਾ ਇੱਕ ਫੈਨ ਬੇਸ ਹੋਵੇ। ਹਾਂ ਵੀ ਕੌਣ ਆ ਤੂੰ, ਇੱਥੇ ਕੀ ਕਰ ਰਿਹਾ ਹਨਾ?
ਹੂੰ ਹੂੰ
ਤੇ ਉਹ ਕਹਿੰਦੇ ਮੈਂ ਬਲਬੀਰ ਸਿੰਘ ਦਾ ਮੁੰਡਾ ਹਨਾ। ਕੌਣ ਬਲਬੀਰ ਸਿੰਘ?
ਹੂੰ
ਉਹ ਕਹਿੰਦਾ ਇਹ ਫਿਰ ਨਾਲ ਦਾ ਬ੍ਰਦਰ ਕਹਿੰਦਾ ਕਿ ਬਲਬੀਰ ਚਾਚਾ।
ਕੌਣ ਹੋਏ ਤੂੰ? ਕੀ ਚੱਲ ਰਿਹਾ ਇੱਥੇ? ਭਾਜੀ, ਬਲਵੀਰ ਚਾਚਾ ਦਾ ਮੁੰਡਾ।
ਅੱਛਾ, ਉਹ ਕਹਿੰਦਾ ਬਲਬੀਰ ਸਿੰਘ ਦਾ ਮੁੰਡਾ, ਉਹਨੂੰ ਤਾਂ ਗੋਲੀ ਲੱਗੀ ਸੀ, ਤੂੰ ਇੱਥੇ ਕੀ ਕਰ ਰਿਹਾ?
ਹੂੰ
ਤੇ ਜਦੋਂ ਮੈਂ ਆਉਣਾ, ਮੈਂ ਉਹਨਾਂ ਦੇ ਮੋਢੇ ਤੇ ਹੱਥ ਰੱਖਦਾ ਕਿ ਹਾਂ ਵੀ ਕੌਣ ਆ ਤੂੰ, ਹਨਾ ਜੀ।
ਹੂੰ
ਤੇ ਉਹ ਮੇਰੇ ਤੋਂ ਡਾਇਲੌਗ ਹੋ ਨਹੀਂ ਸੀ ਰਿਹਾ। ਤੁਸੀਂ ਬਹੁਤ ਪਿਆਰ ਕਰਦੇ ਹੋ ਨਾ, ਉਹਦੇ ਮੋਢੇ ਤੇ ਹੱਥ ਰੱਖ ਕੇ ਕਹਿਣਾ ਹੀ ਇਹ ਚੀਜ਼, ਉਹ ਇੰਨਾ ਕੁ ਕੰਫਰਟੇਬਲ ਕਰ ਦਿੰਦੇ ਨੇ ਤੁਹਾਨੂੰ, ਕੋ ਆਰਟਿਸਟ ਨੂੰ ਇੰਨਾ ਕੁ ਕੰਫਰਟੇਬਲ ਕਰ ਦਿੰਦੇ, ਬਹੁਤ ਕੂਲ ਨੇ।
ਕੂਲ ਆਰਟਿਸਟ।
ਬਟ ਉਸ ਬੰਦੇ ਨੇ ਆਪਣੇ ਸਾਡੇ ਵਿੱਚ ਵੜੇ ਤੇ ਆਪਣੇ ਆਪ ਨੂੰ ਇੱਕੋ ਜਿਹਾ ਕਰ ਲਿਆ। ਸਾਨੂੰ ਉਦੋਂ ਸ਼ੂਟ ਟਾਈਮ ਦੇ ਉੱਤੇ ਪਤਾ ਲੱਗਿਆ ਸੀ ਕਿ ਇਹ ਕਿੱਡੀ ਵੱਡੀ ਪਿਕਚਰ ਬਣ ਰਹੀ ਹੈ।
ਸਿੱਖਾਂ ਦਾ ਕਿੰਨਾ ਰਿਗਾਰਡ ਕਰਦੇ ਉਹਨਾਂ ਦੀ ਫੀਲ ਕਿ ਜੀ ਕੋਈ ਗੱਲਬਾਤ ਹੋਈ ਹੈ?
ਉਹ ਸਾਊਥ ਦੇ ਡਾਇਰੈਕਟਰ ਨੇ, ਉਹਨਾਂ ਦਾ ਵਰਡਿੰਗ ਸੀਗੀ ਕਿ ਯਾਰ ਜਿਹੜੇ ਸਰਦਾਰ ਹੁੰਦੇ ਨੇ ਉਹ ਕਾਮੇਡੀ ਲਈ ਨਹੀਂ ਹੈਗੇ, ਜੋ ਤੇਰਾ ਕਰੈਕਟਰ ਹੈ ਉਹ ਪਗੜੀ ਵਾਲਾ ਨਹੀਂ ਹੋ ਸਕਦਾ, ਹਨਾ। ਬਾਕੀ ਜਿੰਨੇ ਬ੍ਰਦਰ ਸੀਗੇ ਉਹ ਕਹਿੰਦੇ ਕਿ ਮੈਂ ਤੁਹਾਨੂੰ ਕਾਮੇਡੀ ਦੇ ਤੌਰ ਦੇ ਉੱਤੇ ਨਹੀਂ ਮੰਨਦਾ, ਮੈਂ ਕਹਿੰਦਾ ਮੈਂ ਸਰਦਾਰਾਂ ਨੂੰ ਮੰਨਦਾ ਹੀ ਨਹੀਂ। ਬਾਲੀਵੁੱਡ ਦੇ ਵਿੱਚ ਸਰਦਾਰਾਂ ਨੂੰ ਐਜ਼ ਐਨ ਕਾਮੇਡੀ ਕਰੈਕਟਰ ਹੀ ਦਿਖਾਇਆ ਗਿਆ। ਖੂਬਸੂਰਤ ਕੌਮ ਹੈ, ਸ਼ਾਨਦਾਰ ਕੌਮ ਹੈ ਤੁਹਾਡੀ।
ਸ਼ਾਨਦਾਰ ਇਤਿਹਾਸ।
ਹਾਂ, ਕਹਿੰਦਾ ਮੇਰਾ ਇੰਨਾ ਅੱਛਾ ਐਕਸਪੀਰੀਅੰਸ ਰਿਹਾ ਕਿ they are very honest people, ਠੀਕ ਹੈ, ਬਹੁਤ ਦਲੇਰ ਕੌਮ ਹੈ ਸਰਦਾਰਾਂ ਦੀ। ਅਰਜਨ ਵੈਲੀ ਦੇ ਵਿੱਚ ਕੀ ਹੋਇਆ ਕਿ ਉਹਨਾਂ ਨੇ ਫਿਰ ਅਸੀਂ ਉਹਨਾਂ ਨੂੰ ਦੱਸਿਆ ਕਿ ਅਰਜਨ ਵੈਲੀ ਕੌਣ ਹੈ ਸਰ, ਕਿ ਐਕਚੁਅਲੀ ਇਹ ਸਾਡਾ ਇੱਕ ਲੋਕ ਤੱਥ ਹੈ ਜਿਹੜਾ ਗਾਇਆ ਜਾਂਦਾ ਹੈ।
ਤੇ ਇੱਕ ਟਾਈਮ ਆਏਗਾ, ਤੁਹਾਨੂੰ ਦੋਵਾਂ ਵਿੱਚੋਂ ਇੱਕ ਨੂੰ ਚੁਣਨਾ ਪਏਗਾ, ਪੈਸ਼ਨ ਜਾਂ ਪ੍ਰੋਫੈਸ਼ਨ।
ਨਹੀਂ ਦੇਖੋ ਕਿ ਜਿੰਨੀ ਦੇਰ ਤੱਕ ਮੈਨੂੰ ਕਾਲੇ ਕੋਟ ਦਿਖਦੇ ਨਹੀਂ ਹੈਗੇ ਜੀ, ਤਾਂ ਮੈਨੂੰ ਮੈਨੂੰ ਵੀ ਸਕੂਨ ਨਹੀਂ ਮਿਲਦਾ। ਤਾਂ ਮੈਂ ਕਈ ਵਾਰੀ ਜਦੋਂ ਬੰਬੇ ਰਹਿੰਦਾ ਰਿਹਾ, ਮੈਂ ਮੈਂ ਕਿਤੇ ਨਾ ਕਿਤੇ ਮੈਂ ਨਾ ਹਾਈ ਕੋਰਟ ਗੇੜਾ ਮਾਰਨ ਚਲਿਆ ਜਾਂਦਾ ਹੁੰਦਾ ਸੀ। ਵਰਸਟਾਈਲ ਰਹਿਣਾ ਪੈਂਦਾ ਕਰੈਕਟਰ ਦੇ ਹਿਸਾਬ ਨਾਲ ਚੱਲਣਾ ਪੈਂਦਾ।
ਕਰੈਕਟਰ ਦੇ ਹਿਸਾਬ ਨਾਲ ਚੱਲਣਾ ਪੈਂਦਾ, ਉਹ ਕੋਈ ਕੋਈ ਇਸ਼ੂ ਨਹੀਂ ਐਕਟਿੰਗ ਦੇ ਵਿੱਚ ਤਾਂ ਇਹ ਚੱਲਦਾ।
ਹਾਂ, ਮੈਨੂੰ ਜਦੋਂ ਯਾਰ ਜਿਗਰੀ ਕਰਨਾ ਸੀ, ਉਹਨਾਂ ਨੇ ਮੈਨੂੰ ਕਿਹਾ ਸੀਗਾ, ਸਰਦਾਰ ਵੀ ਨਿਭਾਇਆ ਮੈਂ, ਮੁਸਲਿਮ ਕਰੈਕਟਰ ਵੀ ਨਿਭਾਏ ਨੇ ਥੀਏਟਰ ਦੇ ਵਿੱਚ, ਠੀਕ ਹੈ। ਮੈਂ ਕਹਿੰਦਾ ਕਲਾਕਾਰ ਨੂੰ ਪਹਿਲੀ ਗੱਲ ਤਾਂ ਤੁਹਾਨੂੰ ਤੋਲਣਾ ਹੀ ਨਹੀਂ ਚਾਹੀਦਾ ਧਰਮ ਦੇ ਪੱਲੜੇ ਦੇ ਵਿੱਚ, ਆਪਣੀ ਸੁਸਾਇਟੀ ਨੂੰ ਪ੍ਰੈਜ਼ੈਂਟ ਕਰਨਾ।
ਹਾਂ, ਧਰਮ ਦੇ ਕਿਸ।
ਤੇ ਸੁਸਾਇਟੀ ਦੇ ਵਿੱਚ ਮੁਸਲਿਮਸ ਵੀ ਨੇ ਜੀ, ਹਿੰਦੂ ਵੀ ਨੇ, ਸਿੱਖ ਵੀ ਨੇ ਤੇ ਈਸਾਈ ਵੀ ਨੇ।
ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖਣਾ ਸ਼ੁਰੂ ਕਰ ਚੁੱਕੇ ਹੋ PTC News ਤੇ ਮੈਂ ਹਾਂ ਰਵਿੰਦਰ ਮੀਤ। ਅੱਜ ਮੇਰੇ ਨਾਲ ਹੋਣਗੇ ਪ੍ਰੀਤ ਮਹਿੰਦਰ ਸਿੰਘ ਮਹਿਤਾ ਜੀ ਅਤੇ ਨਾਲ ਮੇਰੇ ਹੋਣਗੇ Davy Grewal. Davy Grewal ਕਾਫੀ ਖਾਸ ਪਰਸਨੈਲਿਟੀ ਨੇ ਅੱਜ ਦੇ ਇਸ ਇੰਟਰਵਿਊ ਦੇ ਵਿੱਚ, ਕਿਉਂਕਿ ਇਹਨਾਂ ਨੇ ਹਾਲ ਹੀ ਦੇ ਵਿੱਚ ਰਿਲੀਜ਼ ਹੋਈ ਫਿਲਮ ਐਨੀਮਲ ਦੇ ਵਿੱਚ ਇੱਕ ਕਿਰਦਾਰ ਨਿਭਾਇਆ ਸੀਗਾ। ਉਹ ਕਿਰਦਾਰ ਬੇਹੱਦ ਜ਼ਿਆਦਾ ਖਾਸ ਸੀਗਾ ਤੇ ਨਾਲ ਚਰਚਾ ਦੇ ਵਿੱਚ ਵੀ ਸੀਗਾ। ਉਹ ਕਿਰਦਾਰ ਕੀ ਸੀਗਾ, ਉਹ ਵੀ ਤੁਹਾਨੂੰ ਵੀਡੀਓ ਦੇ ਜ਼ਰੀਏ ਦਿਖਾਵਾਂਗੇ। ਨਾਲ ਨਾਲ ਗੱਲਬਾਤ ਕਰਾਂਗੇ ਕਿ ਐਨੀਮਲ ਫਿਲਮ ਦੇ ਵਿੱਚ ਐਡਵੋਕੇਟ ਸਾਹਿਬ ਨੇ ਕਿਉਂ ਰੋਲ ਕੀਤਾ ਜਾਂ ਐਡਵੋਕੇਟ ਸਾਹਿਬ ਦਾ ਕਿਉਂ ਮਨ ਬਣਿਆ ਕਿ ਐਨੀਮਲ ਫਿਲਮ ਦੇ ਵਿੱਚ ਰੋਲ ਕੀਤਾ ਜਾਵੇ, ਜਾਂ ਐਕਟਿੰਗ ਉਹਨਾਂ ਦਾ ਪੇਸ਼ਾ ਹੈਗਾ ਕਿ ਪੈਸ਼ਨ ਹੈਗਾ, ਇਸੇ ਬਾਰੇ ਵੀ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਵਾਗਤ ਕਰਦੇ ਹਾਂ ਗਰੇਵਾਲ ਸਾਹਿਬ ਦਾ। ਗਰੇਵਾਲ ਸਾਹਿਬ, ਸਭ ਤੋਂ ਪਹਿਲਾਂ ਸਵਾਗਤ ਹੈ ਤੁਹਾਡਾ PTC News 'ਚ।
Thank you, thank you sir. ਪਹਿਲਾਂ ਤਾਂ ਮੈਂ PTC News ਦਾ ਧੰਨਵਾਦ ਕਰਨਾ ਚਾਹੁੰਦਾ।
ਧੰਨਵਾਦ। ਤੇ ਸਾਡੇ ਨਾਲ ਪ੍ਰੀਤ ਮਹਿੰਦਰ ਵੀ ਹੋਣਗੇ, ਇਹਨਾਂ ਨਾਲ ਗੱਲਬਾਤ ਅਸੀਂ ਕਰਾਂਗੇ ਇਹ ਸਵਾਲ ਕਰਨਗੇ ਲੀਗਲ ਪੱਖ ਤੋਂ ਤੇ ਮੈਂ ਸਵਾਲ ਕਰੂੰਗਾ ਜੋ ਐਂਟਰਟੇਨਮੈਂਟ ਦੇ ਪੱਖ ਤੋਂ ਜਿਹੜਾ ਹੈਗਾ ਉਸ ਉਸ ਪਹਿਲੂਆਂ ਤੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾ ਸਵਾਲ, ਐਨੀਮਲ ਦੇ ਵਿੱਚ ਕਿਸ ਤਰੀਕੇ ਨਾਲ ਤੁਹਾਨੂੰ ਰੋਲ ਮਿਲਿਆ, ਜਾਂ ਪਹਿਲਾਂ ਆਡੀਸ਼ਨ ਹੋਇਆ, ਜਾਂ ਫਿਰ ਤੁਹਾਡਾ ਪੈਸ਼ਨ ਕੀ ਸੀ, ਜਾਂ ਤੁਹਾਡਾ ਬੈਕਗ੍ਰਾਉਂਡ ਇਸ ਫੀਲਡ ਦੇ ਨਾਲ ਕਿਵੇਂ ਜੁੜਿਆ?
ਐਡਵੋਕੇਟ ਆ ਮੈਂ, ਸੋ ਉਹ ਮੇਰਾ ਪ੍ਰੋਫੈਸ਼ਨ ਹੈ ਜੀ। ਸੋ ਤੇ ਜਿਹੜਾ ਐਕਟਿੰਗ ਹੈਗਾ ਉਹ ਮੇਰਾ ਪੈਸ਼ਨ ਹੈ। ਤੇ ਐਨੀਮਲ ਫਿਲਮ ਦੀ ਗੱਲ ਕਰੀਏ ਤਾਂ ਐਨੀਮਲ ਫਿਲਮ ਦੇ ਵਿੱਚ ਮੇਰੀ ਸਿਲੈਕਸ਼ਨ ਜਿਹੜੀ ਹੋਈ ਸੀ, ਆਡੀਸ਼ਨ ਹੋਇਆ ਸੀ ਸਾਡਾ। ਆਡੀਸ਼ਨ ਨਹੀਂ ਕਹਿ ਸਕਦੇ, ਐਕਚੁਅਲੀ ਕੀ ਹੁੰਦਾ, ਇੱਕ ਪ੍ਰੋਸੈਸ ਹੁੰਦਾ ਕਿ ਐਕਟਰਸ ਵਾਸਤੇ ਤੁਸੀਂ ਆਪਣੀ ਪ੍ਰੋਫਾਈਲ ਭੇਜਣੀ ਹੁੰਦੀ ਹੈ ਅਲੱਗ-ਅਲੱਗ ਕਾਸਟਿੰਗ ਵਾਲਿਆਂ ਨੂੰ ਜਾਂ ਕੰਪਨੀਆਂ ਨੂੰ, ਹਨਾ। ਸੋ ਉਹਨਾਂ ਨੂੰ ਮੇਰੀ ਪ੍ਰੋਫਾਈਲ ਅੱਛੀ ਲੱਗੀ ਸੀ, ਜਿਹੜੇ ਡਾਇਰੈਕਟਰ ਨੇ ਸੰਦੀਪ ਰੈਡੀ ਵੰਗਾ, ਤੇ ਉਹਨਾਂ ਨੂੰ ਅੱਛੀ ਪ੍ਰੋਫਾਈਲ ਲੱਗੀ ਸੀ ਮੇਰੀ। ਸੋ ਉਹਨਾਂ ਨੇ ਸਾਨੂੰ ਇੰਟਰਵਿਊ ਵਾਸਤੇ ਬੁਲਾਇਆ ਕਿ ਤੁਸੀਂ ਆਓ ਤੇ ਤੁਹਾਡੇ ਵਾਸਤੇ ਕਰੈਕਟਰ ਹੈਗਾ। ਸੋ ਇੰਨੀ ਕੁ ਚੀਜ਼ ਸੀ। ਉਦੋਂ ਬਾਅਦ ਸਾਨੂੰ ਜੋ ਵੀ ਉਹਨਾਂ ਨੇ ਕਰੈਕਟਰਾਈਜੇਸ਼ਨ ਕੀਤੀ ਸਾਡੇ ਭਰਾਵਾਂ ਦੀ, ਐਕਚੁਅਲੀ ਗਿਆਰਾਂ ਬ੍ਰਦਰ ਨੇ ਇਸ ਫਿਲਮ ਦੇ ਵਿੱਚ, ਤੇ ਜਿਹੜੇ ਰਣਬੀਰ ਕਪੂਰ ਦੇ ਭਰਾ ਨੇ, ਤੇ ਉਹ ਪਿੰਡ ਉਹਨਾਂ ਨੂੰ ਲੈਣ ਵਾਸਤੇ ਜਾਂਦਾ। ਸੋ ਉਹਨਾਂ ਚੋਂ ਸਭ ਤੋਂ ਵੱਡੇ ਬ੍ਰਦਰ ਦਾ ਕਰੈਕਟਰ ਮੈਂ ਕੀਤਾ ਸੀਗਾ, ਸੰਗਰਾਮ ਸਿੰਘ ਨਾਮ ਆ ਜੀ ਉਸ ਕਰੈਕਟਰ ਦਾ। ਹਾਂਜੀ ਹਾਂਜੀ
ਇਹ ਫਿਲਮ 'ਚ ਤੁਹਾਨੂੰ ਮੌਕਾ ਮਿਲਦਾ, ਤੁਸੀਂ ਹੁਣ ਬਾਲੀਵੁੱਡ 'ਚ ਇੱਕ ਤਰੀਕੇ ਨਾਲ ਪੈਰ ਰੱਖ ਚੁੱਕੇ ਹੋ, ਜਿਵੇਂ ਬੌਬੀ ਦਿਓਲ ਪੰਜਾਬੀ ਐਕਟਰ ਮਤਲਬ ਕਿ ਪੰਜਾਬ ਦੇ ਰਹੇ ਨੇ, ਇਸ ਫਿਲਮ 'ਚ ਕਿ ਤੁਸੀਂ ਵੀ ਪੰਜਾਬ ਨੂੰ ਇੱਕ ਤਰੀਕੇ ਨਾਲ ਰਿਪਰੈਜ਼ੈਂਟ ਕੀਤਾ, ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਬਾਲੀਵੁੱਡ ਤੇ ਪੰਜਾਬੀ ਇੰਡਸਟਰੀਜ਼ ਤੇ?
ਜੀ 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 ਹਾਂਜੀ ਜੀ ਜੀ।
ਬਾਲੀਵੁੱਡ ਐਸਟੈਬਲਿਸ਼ ਹੋਣਾ ਕਿੰਨਾ ਕੁ ਔਖਾ ਹੈ, ਕਿੰਨੇ ਕੰਪੀਟੀਸ਼ਨ ਹੈ ਉੱਥੇ?
ਕੰਪੀਟੀਸ਼ਨ ਦੀ ਗੱਲ ਕਰੀਏ ਜੀ, ਐਕਚੁਅਲੀ ਦੇਖੋ ਕਿਸੇ ਵੀ ਕੰਮ ਵਾਸਤੇ, ਮੈਂ ਵਕਾਲਤ ਦੀ ਵੀ ਗੱਲ ਕਰਾਂ ਤਾਂ ਵਕਾਲਤ ਦੇ ਵਿੱਚ ਵੀ ਜਦੋਂ ਅਸੀਂ ਪ੍ਰੈਕਟਿਸ ਕਰਨੀ ਸ਼ੁਰੂ ਕਰਦੇ ਹਾਂ ਤਾਂ ਅਸੀਂ ਪਹਿਲਾਂ ਸਿੱਖਦੇ ਹਾਂ ਆਪਣੇ ਜੂਨੀਅਰਸ ਤੇ ਆਪਣੇ ਸੀਨੀਅਰਸ ਦੇ ਅੰਡਰ ਐਜ਼ ਐਨ ਜੂਨੀਅਰ ਕੰਮ ਕਰਦੇ ਹਾਂ, ਹਨਾ ਜੀ। ਤੇ ਉਵੇਂ ਹੀ ਇੱਥੇ ਸੀ। ਸੋ ਮੈਨੂੰ ਇਹ ਸੀਗਾ, ਸਭ ਤੋਂ ਵੱਡਾ ਚੈਲੰਜ ਵੀ ਮੇਰੇ ਮੂਹਰੇ ਇਹੀ ਚੀਜ਼ ਦਾ ਸੀਗਾ ਕਿ ਜੇ ਮੈਨੂੰ ਰੈਕਗਨੀਸ਼ਨ ਮਿਲੇ ਤਾਂ ਮੈਨੂੰ ਐਜ਼ ਐਨ ਐਕਟਰ ਦੇ ਤੌਰ ਤੇ ਮਿਲੇ, ਕਿਉਂਕਿ ਜ਼ਿਆਦਾਤਰ ਫਿਲਮ ਇੰਡਸਟਰੀ, ਆਪਣੀ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਗੱਲ ਕੀਤੀ ਜਾਵੇ ਤਾਂ ਇਹਦੇ ਵਿੱਚ ਥੋੜ੍ਹਾ ਜਿਹਾ ਪਹਿਲਾਂ ਜਦੋਂ ਅਸੀਂ ਥੀਏਟਰ ਸਟਾਰਟ ਕੀਤਾ ਸੀਗਾ, ਹੁਣ ਤਾਂ ਚਲੋ ਬਹੁਤ ਚੀਜ਼ਾਂ ਬਦਲ ਗਈਆਂ, ਹਨਾ। ਉਦੋਂ ਇਹ ਚੀਜ਼ ਚੱਲਦੀ ਸੀ, ਤੁਸੀਂ ਸਿੰਗਰ ਹੋ ਜਾਂ ਨੋਨ ਫੇਸ ਹੋ ਤਾਂ ਤੁਸੀਂ ਬੋਲੀ ਮਤਲਬ ਕਿ ਕਿਸੇ ਵੀ ਫਿਲਮ 'ਚ ਡੈਬਿਊ ਕਰ ਸਕਦੇ ਹੋ ਜਾਂ ਕੁਝ ਵੀ ਕਰ ਸਕਦੇ ਹੋ, ਹਨਾ। ਤੋ ਉੱਥੇ ਉਦੋਂ ਮੇਰੇ ਵਾਸਤੇ ਵੱਡਾ ਚੈਲੰਜ ਇਹ ਸੀਗਾ ਕਿ ਮੈਂ ਐਜ਼ ਐਨ ਐਕਟਰ ਦੇ ਤੌਰ ਦੇ ਉੱਤੇ ਆਪਣੇ ਆਪ ਨੂੰ ਰਿਪਰੈਜ਼ੈਂਟ ਕਰਨਾ। ਸੋ ਇਹ ਨਹੀਂ ਮੈਂ ਪਹਿਲਾਂ ਸਿੰਗਿੰਗ ਕਰੂੰਗਾ, ਕਿਉਂਕਿ ਚਲੋ ਹਰੇਕ ਨੂੰ ਬੰਦੇ ਨੂੰ ਆਪਣਾ ਪਤਾ ਹੁੰਦਾ ਟੈਲੈਂਟ ਦਾ, ਹਨਾ ਜੀ, ਕਿ ਮੈਂ ਕੀ ਕਰ ਸਕਦਾ, ਕੀ ਨਹੀਂ ਕਰ ਸਕਦਾ। ਸੋ ਮੇਰੇ ਵਾਸਤੇ ਥੋੜ੍ਹੀ ਔਖੀ ਚੀਜ਼ ਸੀ, ਬਟ ਪਰਮਾਤਮਾ ਨੇ ਮਿਹਰ ਕੀਤੀ ਸੀ ਤੇ ਪਹੁੰਚਿਆ ਇੱਥੇ।
ਪੈਸ਼ਨ ਤੇ ਪ੍ਰੋਫੈਸ਼ਨ ਦੋਵੇਂ ਤੁਸੀਂ ਬਰਾਬਰ ਚਲਾ ਰਹੇ ਹੋ। ਤੁਸੀਂ ਲੁਧਿਆਣਾ ਬਾਰ ਐਸੋਸੀਏਸ਼ਨ ਦੇ ਸੈਕਟਰੀ ਵੀ, ਜੁਆਇੰਟ ਸੈਕਟਰੀ ਮਤਲਬ ਕਿ ਚੁਣੇ ਜਾ ਚੁੱਕੇ ਹੋ।
ਜੁਆਇੰਟ ਸੈਕਟਰੀ। ਜੀ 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 ਹਾਂਜੀ ਹਾਂਜੀ
ਇਹ ਕਦੋਂ ਦੀ ਗੱਲ ਹੈ ਤੇ ਉਸ ਵੇਲੇ ਐਕਟਿੰਗ ਬਾਰੇ ਕਿੰਨਾ ਕੁ ਧਿਆਨ ਆਇਆ ਸੀ? ਕਿਉਂਕਿ ਹੁਣ ਬਾਰ ਐਸੋਸੀਏਸ਼ਨ ਦੇ ਸੈਕਟਰੀ ਬਣਨਾ ਕੋਈ ਛੋਟੀ ਮੋਟੀ ਗੱਲ ਨਹੀਂ ਹੁੰਦੀ, ਲੁਧਿਆਣਾ ਬਹੁਤ ਵੱਡੀ ਬਾਰ।
ਹਾਂਜੀ ਹਾਂਜੀ ਮੈਂ ਇਹ ਵੀ ਗੱਲ ਕਹਾਂ ਕਿ ਇਲੈਕਸ਼ਨਸ ਤੋਂ ਪਹਿਲਾਂ, ਇਲੈਕਸ਼ਨ ਤੋਂ ਪਹਿਲਾਂ ਕੀ ਹੋਇਆ ਸੀਗਾ ਕਿ ਮੈਂ ਥੀਏਟਰ ਕਰਦਾ ਹੁੰਦਾ ਸੀ। ਸੋ ਐਂ ਹੁੰਦਾ ਸੀਗਾ ਕਿ ਚਲੋ ਜਿਹੜੀ ਡਿਸਟ੍ਰਿਕਟ ਕੋਰਟ ਦੀ ਪ੍ਰੈਕਟਿਸ ਹੁੰਦੀ ਆ, ਉਹਦੇ ਵਿੱਚ ਤੁਸੀਂ ਇਹ ਹੁੰਦਾ ਕਿ ਚਾਰ ਪੰਜ ਵਜੇ ਦਿਨ ਤੁਸੀਂ ਫ੍ਰੀ ਹੋ ਜਾਂਦੇ ਹੋ, ਹਨਾ। ਸੋ ਮੇਰੀ ਬਾਰ ਨੇ ਮੈਨੂੰ ਬਹੁਤ, ਡਿਸਟ੍ਰਿਕਟ ਬਾਰ ਐਸੋਸੀਏਸ਼ਨ ਲੁਧਿਆਣਾ ਨੇ ਮੈਨੂੰ ਬਹੁਤ ਸਪੋਰਟ ਕੀਤੀ ਤੇ ਉਹਨਾਂ ਨੂੰ ਪਤਾ ਹੁੰਦਾ ਸੀ, ਉਹ ਮੈਨੂੰ ਚਲੋ ਜਦ ਮੈਂ ਇਲੈਕਸ਼ਨ ਲੜਨੀ ਸੀ, ਉਦੋਂ ਪਹਿਲਾਂ ਕੀ ਹੋਇਆ ਕਿ ਛੋਟੀ ਛੋਟੀਆਂ ਚੀਜ਼ਾਂ ਹੁੰਦੀਆਂ ਨੇ, ਹਨਾ, ਤੋਂ ਇੱਕ ਵਕੀਲ ਭਾਈਚਾਰਾ ਜਿਹੜਾ ਹੈਗਾ, ਹਨਾ, ਕਿ ਉਹ ਮੈਂ ਇਹ ਮੈਂ ਇੰਨਾ ਐਕਸਪੀਰੀਅੰਸ ਕੀਤਾ ਕਿ ਇੰਨਾ ਕੁ ਸਪੋਰਟਿਵ ਭਾਈਚਾਰਾ ਹੈ ਇਹ, ਠੀਕ ਹੈ। ਹਰ ਇੱਕ ਬੰਦੇ ਨੇ ਮੈਨੂੰ ਐਪਰੀਸ਼ੀਏਟ ਕੀਤਾ ਤੇ ਜਦੋਂ ਵੀ ਮੈਂ ਉੱਥੇ ਲਿਫਟਾਂ ਲੁਫਟਾਂ 'ਚ ਖੜਿਆ ਕਰਨਾ, ਵਕੀਲਾਂ ਨੇ ਕਿਹਾ ਕਰਨਾ, ਯਾਰ ਮੁੰਡਿਆ ਤੂੰ ਬੰਬੇ ਬੰਬੇ ਜਾ, ਤੂੰ ਇੱਥੇ ਕੀ ਕਰਦਾ, ਹਨਾ। ਫਿਰ ਉਹ ਨਾਲ ਦੇ ਵਕੀਲ ਭਰਾ ਕਹਿੰਦੇ, ਉਹ ਇਹ ਤਾਂ ਪਹਿਲਾਂ ਹੀ ਥੀਏਟਰ ਕਰਦਾ, ਹਨਾ ਜੀ। ਸੋ ਉਹ ਚੀਜ਼ਾਂ, ਉਹ ਐਪਰੀਸੀਏਸ਼ਨ ਮਿਲਣੀ ਬਹੁਤ ਜ਼ਰੂਰੀ ਹੁੰਦੀ ਹੈ, ਹਨਾ। ਤੇ ਉਦੋਂ ਮੈਂ ਆ ਰੀਸੈਂਟ ਜਦੋਂ ਲੋਕਡਾਊਨ ਤੋਂ ਬਾਅਦ ਇਲੈਕਸ਼ਨਸ ਹੋਈਆਂ ਦੋ ਹਜ਼ਾਰ ਇੱਕੀ ਦੇ ਵਿੱਚ, ਤੇ ਉਦੋਂ ਫਿਰ ਮੈਂ ਇਲੈਕਸ਼ਨ ਲੜੀ ਤੇ ਉਦੋਂ ਫਿਰ ਮੈਂ ਜੁਆਇੰਟ ਸੈਕਟਰੀ ਹੋਇਆ ਤੇ ਬਾਰ ਨੇ ਬਹੁਤ ਵੱਡੇ ਮਤ ਨਾਲ ਮੈਨੂੰ ਜਿਤਾਇਆ ਸੀ। ਸੋ ਉੱਥੋਂ ਪਤਾ ਲੱਗਦਾ ਕਿ ਹਾਂ ਵੀ ਲੋਕ ਤੁਹਾਨੂੰ ਪਿਆਰ ਕਰਦੇ ਨੇ। ਤੇ ਉਦੋਂ ਬਾਅਦ, ਉਦੋਂ ਪਹਿਲਾਂ ਯਾਰ ਜਿਗਰੀ ਕਸੂਤੀ ਡਿਗਰੀ ਆ ਚੁੱਕਿਆ ਸੀਗਾ ਤੇ ਉਹਦੇ ਕਰਕੇ ਯੂਥ ਬਹੁਤ ਐਪਰੀਸ਼ੀਏਟ ਕਰਦੀ ਸੀ। ਕਲਾਕਾਰ ਨੂੰ ਸਿਰਫ ਜ਼ਰੂਰੀ ਚੀਜ਼ ਇਹੀ ਹੁੰਦੀ ਹੈ ਕਿ ਤੁਹਾਡੇ ਕੋਲ ਤੁਹਾਡਾ ਇੱਕ ਫੈਨ ਬੇਸ ਹੋਵੇ। ਸੋ ਮੇਰੇ ਫੈਨ ਜਿਹੜੇ ਹੈਗੇ ਨੇ ਜਾਂ ਮੇਰੇ ਭਰਾ ਹੈਗੇ ਨੇ ਜਿਹੜੇ ਮੇਰੀ ਸਪੋਰਟ ਕਰਨ ਵਾਲੇ ਨੇ, ਉਹ ਮੋਸਟਲੀ ਵਕੀਲ ਭਾਈਚਾਰਾ ਹੈ।
ਅੱਛਾ, ਇੱਕ ਚੀਜ਼ ਹੋਰ, ਡਾਇਲੋਗ ਜਿਹੜਾ ਮੂਵੀ ਦੇ ਵਿੱਚ ਤੁਸੀਂ ਬੋਲਿਆ, ਹਾਲਾਂਕਿ ਮੂਵੀ 'ਚ ਬੜੇ ਡਾਇਲੋਗ ਐਸੇ ਆ ਜਿਹੜੇ ਬੜੇ ਫੈਮਿਲੀ ਦੇ ਵਿੱਚ ਬੈਠ ਕੇ ਕਈ ਵਾਰੀ ਸੁਣਨੇ ਔਖੇ ਹੋ ਜਾਂਦੇ, ਕੋਈ ਡਾਇਲੋਗ ਐਸਾ ਜਿਹੜਾ ਮੂਵੀ ਦੇ ਵਿੱਚ ਸੀ?
ਹਾਂਜੀ ਹਾਂਜੀ। ਮੂਵੀ ਦੇ ਵਿੱਚ ਡਾਇਲੋਗ ਕਾਫੀ ਸੀਗੇ, ਲਾਈਕ ਉਹਦੇ ਵਿੱਚ ਫਸਟ ਇੱਕ ਡਾਇਲੋਗ ਸੀ ਜਦੋਂ ਰਣਬੀਰ ਕਪੂਰ ਆਪਣੇ ਬ੍ਰਦਰ ਨੂੰ ਕਨਵਿੰਸ ਕਰਨ ਲਈ ਆਉਂਦਾ ਹੈ, ਆਪਣੇ ਹੈਲਪ ਲੈਣ ਵਾਸਤੇ ਆਉਂਦਾ ਹੈ, ਹਨਾ, ਕਿ ਮੈਨੂੰ ਮੇਰੇ ਭਰਾਵਾਂ ਦੀ ਲੋੜ ਹੈ, ਹਨਾ।
ਹੂੰ
ਉਦੋਂ ਇੱਕ ਡਾਇਲੋਗ ਸੀਗਾ ਕਿ ਉਹਦੀ ਐਂਟਰੀ ਹੁੰਦੀ ਹੈ ਕਿ ਮੈਂ ਹਾਂ ਕਹਿੰਦਾ ਵੀ ਹਾਂ ਵੀ ਕੌਣ ਆ ਤੂੰ, ਇੱਥੇ ਕੀ ਕਰ ਰਿਹਾ, ਹਨਾ।
ਹੂੰ ਹੂੰ
ਤੇ ਉਹ ਕਹਿੰਦਾ ਮੈਂ ਬਲਬੀਰ ਸਿੰਘ ਦਾ ਮੁੰਡਾ, ਹਨਾ। ਕੌਣ ਬਲਬੀਰ ਸਿੰਘ?
ਹੂੰ
ਉਹ ਕਹਿੰਦਾ ਇਹ, ਫਿਰ ਨਾਲ ਦਾ ਬ੍ਰਦਰ ਕਹਿੰਦਾ ਕਿ ਬਲਬੀਰ ਚਾਚਾ। ਅੱਛਾ, ਉਹ ਕਹਿੰਦਾ ਬਲਬੀਰ ਸਿੰਘ ਦਾ ਮੁੰਡਾ, ਉਹਨੂੰ ਤਾਂ ਗੋਲੀ ਲੱਗੀ ਸੀ, ਤੂੰ ਇੱਥੇ ਕੀ ਕਰ ਰਿਹਾ?
ਹੂੰ ਹੂੰ ਤੇ ਹੈ ਤਾਂ ਮੂਵੀ ਵਾਲਾ ਕੰਮ ਸੀਗਾ, ਚੱਲ ਰਹੀ ਸੀ, ਪਰ ਰਣਵੀਰ ਕਪੂਰ ਨੂੰ ਐਦਾਂ ਐਰੋਗੈਂਸੀ ਨਾਲ ਬੋਲਣਾ ਥੋੜਾ ਔਖਾ ਜਿਹਾ ਨਹੀਂ ਲੱਗਿਆ?
ਤੇ ਬਾਕੀ
ਮਨ 'ਚ ਕੀ ਚੱਲ ਰਿਹਾ ਸੀ ਉਸ ਟਾਈਮ ਤੇ?
ਮੈਂ ਤੁਹਾਨੂੰ ਇੱਕ ਇਨਸੀਡੈਂਟ ਦੱਸਦਾ। ਜਦੋਂ ਇਹ ਸੀਨ ਹੋ ਰਿਹਾ ਸੀ, ਹਨਾ ਜੀ, ਤੋਂ ਰਣਬੀਰ ਸਰ, ਮੈਂ ਵੀ ਗੱਲ ਕਹਾਂ ਕਿ ਮੇਰੇ ਮਤਲਬ ਲੈ ਕੇ ਐਂ ਕਹਾਂ ਕਿ ਮੈਂ ਉਹਨਾਂ ਨੂੰ ਬਹੁਤ ਐਪਰੀਸ਼ੀਏਟ ਕਰਦਾ ਰਿਹਾ ਫਰੋਮ ਦਾ ਮਤਲਬ first movie of Ranbir Singh, Ranbir Kapoor sir, ਹਨਾ ਜੀ, ਜਿਹੜੀ ਉਹਨਾਂ ਦੀ ਮੂਵੀ ਸੀ ਸਾਵਰੀਆ, ਹਨਾ, ਉੱਥੋਂ ਲੈ ਕੇ ਉਦੋਂ ਬਾਅਦ ਰੌਕ ਸਟਾਰ ਆਈ ਹੈ, ਦਿਲ ਮੁਸ਼ਕਿਲ ਹੋ ਗਈ, ਠੀਕ ਹੈ ਜੀ, ਬਹੁਤ ਸਾਰੀਆਂ ਪਿਕਚਰਸ ਹੈਗੀਆਂ ਨੇ ਉਹਨਾਂ ਦੀਆਂ ਤੇ ਜਿਹੜੀਆਂ ਮੈਂ ਦੇਖੀਆਂ ਨੇ।
ਸਭ ਹਾਂ। ਹੂੰ
ਸੋ ਉਸ ਕਲਾਕਾਰ ਨਾਲ ਕੰਮ ਕਰਨਾ ਮੇਰੇ ਵਾਸਤੇ ਬਹੁਤ ਵੱਡੀ ਗੱਲ ਸੀ। ਤੇ ਜਦੋਂ ਮੈਂ ਆਉਣਾ, ਮੈਂ ਉਹਨਾਂ ਦੇ ਮੋਢੇ ਤੇ ਹੱਥ ਰੱਖਦਾ ਕਿ ਹਾਂ ਵੀ ਕੌਣ ਆ ਤੂੰ, ਹਨਾ ਜੀ, ਤੇ ਉਹ ਮੇਰੇ ਤੋਂ ਡਾਇਲੌਗ ਹੋ ਨਹੀਂ ਸੀ ਰਿਹਾ।
ਹੂੰ ਅੱਛਾ, ਕਿੰਨੇ ਟੇਕ ਲੈਣੇ ਪਏ?
ਤੇ ਮੈਂ ਚਲੋ ਇੰਨੇ ਤਾਂ ਟੇਕ, ਮੈਂ ਤੁਹਾਨੂੰ ਕਹਾਂ ਚਾਰ ਪੰਜ ਟੇਕ ਲੱਗ ਗਏ ਉਹਦੇ ਤੇ, ਹਨਾ।
ਅੱਛਾ, ਲੱਗ ਗਿਆ ਵੀ ਔਖਾ ਸੀ ਨਾ, ਕਿਉਂਕਿ ਦਿਲ ਕੁਝ ਹੋਰ ਕਹਿ ਰਿਹਾ ਸੀ, ਡਾਇਲੋਗ ਕੁਝ ਹੋਰ ਸੀਗਾ।
ਤੇ ਸੰਦੀਪ ਸਰ, ਹਾਂ ਆਬਵੀਅਸਲੀ ਗੱਲ ਹੈ ਕਿ ਯਾਰ ਉਹ ਬੰਦਾ, ਹਨਾ, ਕਿ ਜਿਹਨੂੰ ਤੁਸੀਂ ਬਹੁਤ ਪਿਆਰ ਕਰਦੇ ਹੋ, ਹਨਾ, ਉਹਦੇ ਮੋਢੇ ਤੇ ਹੱਥ ਰੱਖ ਕੇ ਕਹਿਣਗੇ ਇਹ ਚੀਜ਼। ਤੇ ਬੜਾ ਵਧੀਆ ਇਨਸੀਡੈਂਟ ਹੋਇਆ ਸੀ ਉੱਥੇ। ਤੇ ਚਲੋ ਟੇਕ ਹੋਇਆ ਨਹੀਂ ਹੋਇਆ, ਹਨਾ, ਤੇ ਅਸੀਂ ਬੈਠੇ ਸੀ ਪਿੱਛੇ, ਹਨਾ, ਸੀਨ ਦੇਖ ਰਹੇ ਸੀ। ਤੇ ਮੈਨੂੰ ਰਣਬੀਰ ਸਰ ਕਹਿੰਦੇ ਰਣਵੀਰ ਸਰ ਕਹਿੰਦੇ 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 ਕਿ क्या हो क्या बात होगी संग्राम, तू हेजिटेट क्यों कर रहा है?
ਹੂੰ
मैंने कहा, सर, आपके कंधे पे हाथ रखना मेरे लिए बहुत बड़ी बात है, है ना?
ਬਹੁਤ ਬੜੀ ਬਾਤ ਹੈ ਨਾ।
और ये कहते, यार, क्या बात कर दी है ना। वो मतलब उस बंदे का, रणबीर कपूर सर का ये मैंने देखा है, मतलब कि लाइक ਉਹ ਇੰਨਾ ਕੁ ਕੰਫਰਟੇਬਲ ਕਰਦੇ ਨੇ ਨਾ ਤੁਹਾਨੂੰ, ਕੋ ਆਰਟਿਸਟ ਨੂੰ ਇੰਨਾ ਕੁ ਕੰਫਰਟੇਬਲ ਕਰ ਦੇਣਾ, ਬਹੁਤ ਕੂਲ ਨੇ, ਤੇ ਇੰਨਾ ਕੁ ਕੰਫਰਟੇਬਲ ਕਰ ਦੇਣਾ ਉਹਨਾਂ ਨੂੰ, ਹਨਾ ਜੀ, ਕਿ ਨਹੀਂ ਨਹੀਂ, ਕੋਈ ਚੱਕਰ ਵਾਲੀ ਗੱਲ ਨਹੀਂ, ਤੂੰ ਕਰ ਯਾਰ, ਹਨਾ।
ਹੂੰ ਕੂਲ ਆਰਟਿਸਟ ਹੈ। ਹੂੰ
ਮੈਂ ਕਿਹਾ ਸਰ ਤੁਹਾਡੇ ਕੰਧੇ ਬਹੁਤ ਬਹੁਤ, ਮਤਲਬ ਕਿ ਲਾਈਕ ਐਵੇਂ ਗੱਲ ਕਹੀਏ ਕਿ ਕਿੰਨ- ਜਿੰਨੇ ਵੀ ਆਰਟਿਸਟਾਂ ਨੂੰ ਮੈਂ ਮਿਲਿਆ, ਹਨਾ ਜੀ, ਭਾਵੇਂ ਬੌਬੀ ਸਰ ਨੂੰ ਚਲੋ ਮੈਂ ਸ਼ੂਟ ਦੇ ਦੌਰਾਨ ਨਹੀਂ ਮਿਲ ਸਕਿਆ, ਅਹ ਰਸ਼ਮਿਕਾ ਮੈਮ ਹੋ ਗਏ, ਰਸ਼ਮਿਕਾ ਮੰਦਨਾ ਹੋ ਗਏ, ਠੀਕ ਹੈ, ਆਪਣੇ ਡਾਇਰੈਕਟਰ ਜਿਹੜੇ ਹੈਗੇ ਨੇ ਆਪਣੇ ਸੰਦੀਪ ਰੈਡੀ ਵੰਗਾ, ਉਹਨਾਂ ਦੇ ਬ੍ਰਦਰ ਨੇ ਜਿਹੜੇ ਪ੍ਰੋਡਿਊਸਰ ਨੇ ਪੁਰਾਣੇ ਰੈਡੀ ਵੰਗਾ ਹੋ ਗਏ, ਹਨਾ ਜੀ, ਤੇ ਬਾ- ਬਾਕੀ ਮੇਰੇ ਕੋ ਆਰਟਿਸਟ ਹੋ ਗਏ ਤੇ ਅਨਿਲ ਕਪੂਰ ਸਰ ਹੋ ਗਏ, ਹਨਾ ਜੀ।
ਡਾਊਨ ਟੂ ਅਰਥ ਵੀ ਹੈਗਾ ਕਿ ਥੋੜਾ ਐਰੋਗੈਂਸੀ ਹੈਗੀ ਹੈ ਕੋਈ?
ਲਾਈਕ ਉਹਨਾਂ ਨਾਲ ਬਹਿ ਕੇ ਲੱਗਦਾ ਹੀ ਨਹੀਂ ਸੀ ਕਿ ਉਹ ਆਪਾਂ ਜਿਵੇਂ ਆਪਾਂ ਹੁਣ ਬੈਠੇ ਆ, ਹਨਾ ਜੀ, ਐਂ ਲੱਗਦਾ ਸੀ ਯਾਰ ਪਰਿਵਾਰ ਦੇ ਜੇ ਬੰਦੇ ਨੇ।
ਹੂੰ ਹੂੰ
ਸੋ ਬਹੁਤ ਜਾਣਿਆਂ ਨੇ ਕਿਹਾ ਕਿ ਯਾਰ ਤੁਸੀਂ ਜਿਹੜੇ ਭਰਾ ਗਿਆਰਾਂ ਚੁਣੇ ਸੀ, ਉਹ ਅਸਲ ਦੇ ਵਿੱਚ ਤੁਸੀਂ ਲੱਗਦੇ ਸੀਗੇ ਉਹਨਾਂ ਦੇ ਭਰਾ। ਮੈਂ
ਬੇਸਿਕਲੀ ਤਾਂ ਪੰਜਾਬੀ ਵੀ ਹੈਗੇ ਨੇ।
ਪੰਜਾਬੀਆਂ ਨੂੰ ਤਿਆਰ ਕੇ ਪੰਜਾਬੀਆਂ ਨੂੰ ਕਿੰਨਾ ਕੁ ਪਿਆਰ?
ਹਾਂਜੀ, ਮੈਂ ਉਹੀ ਗੱਲ ਕਹਿਣਾ ਚਾਹੁੰਦਾ ਹਾਂ। ਨਹੀਂ ਨਹੀਂ, ਵਾਕਈ ਈਵਨ ਕਿ ਅਹ, ਰਣਵੀਰ ਸਰ ਹੋ ਗਏ, ਅਨਿਲ ਸਰ ਹੋ ਗਏ, ਹਨਾ, ਬੌਬੀ ਸਰ ਹੋ ਗਏ, ਸਾਰੇ ਪੰਜਾਬੀ ਨੇ, ਸੌਰੀ।
ਹੂੰ ਹੂੰ
ਤੇ ਐਕਚੁਅਲੀ ਕੀ ਹੈਗਾ, ਮੈਨੂੰ ਸਭ ਤੋਂ ਅੱਛੀ ਚੀਜ਼ ਲੱਗੀ ਜਿਹੜੀ ਸੰਦੀਪ ਰੈਡੀ ਵਾਂਗਾ ਸਰ ਦੀ, ਉਹ ਸਾਊਥ ਦੇ ਡਾਇਰੈਕਟਰ ਨੇ, ਠੀਕ ਹੈ ਜੀ, ਉਹਨਾਂ ਦੀ ਇੰਨੀ ਕੁ ਸਟੱਡੀ ਸੀ ਪੰਜਾਬੀਆਂ ਨੂੰ ਲੈ ਕੇ, ਉਹ ਉਹਨਾਂ ਦਾ ਵਰਡਿੰਗ ਸੀਗੀ ਕਿ ਯਾਰ ਜਿਹੜੇ ਸਰਦਾਰ ਹੁੰਦੇ ਨੇ ਉਹ ਕਾਮੇਡੀ ਲਈ ਨਹੀਂ ਹੈਗੇ, ਠੀਕ ਹੈ ਜੀ।
ਹੂੰ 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 ਅੱਛਾ ਹੂੰ ਅੱਛਾ ਹਾਂ, ਇਹ ਵਾਰੀਅਰ ਕੌਮ ਹੈ।
ਈਵਨ ਕਿ ਉਹਨਾਂ ਨੇ ਸਾਨੂੰ, ਹਾਂ, ਉਹਨਾਂ ਨੇ ਸਾਨੂੰ ਈਵਨ ਕਿ ਚਲੋ ਮੈਂ ਪੱਗ ਵਾਲੇ ਕਰੈਕਟਰ ਕੀਤੇ ਨੇ, ਹਨਾ, ਮੋਸਟਲੀ ਜਾਂ ਕੁਝ ਵੀ, ਮੈਂ ਉਹਨਾਂ ਨਾਲ ਗੱਲ ਕੀਤੀ ਸੀ, ਮੈਂ ਕਿਹਾ ਸਰ ਕਿ ਮੈਂ ਪੱਗ ਬੰਨ੍ਹ ਕੇ ਕਰੈਕਟਰ ਕਰਾਂ। ਉਹ ਕਹਿੰਦੇ ਕਿ ਸੰਗਰਾਮ, ਜੋ ਤੇਰਾ ਕਰੈਕਟਰ ਹੈ ਉਹ ਪਗੜੀ ਵਾਲਾ ਨਹੀਂ ਹੋ ਸਕਦਾ, ਹਨਾ।
ਹੂੰ
ਬਾਕੀ ਜਿੰਨੇ ਬ੍ਰਦਰ ਸੀਗੇ, ਉਹ ਕਹਿੰਦੇ ਕਿ ਮੈਂ ਤੁਹਾਨੂੰ ਕਾਮੇਡੀ ਦੇ ਤੌਰ ਦੇ ਉੱਤੇ ਨਹੀਂ ਮੰਨਦਾ, ਮੈਂ ਕਹਿੰਦਾ ਮੈਂ ਸਰਦਾਰਾਂ ਨੂੰ ਮੰਨਦਾ ਹੀ ਨਹੀਂ।
ਹੂੰ
ਆਪਾਂ ਨੂੰ ਜ਼ਿਆਦਾਤਰ ਇਤਿਹਾਸ ਇਹ ਰਿਹਾ ਕਿ ਬਾਲੀਵੁੱਡ ਦੇ ਵਿੱਚ ਸਰਦਾਰਾਂ ਨੂੰ ਐਜ਼ ਐਨ ਕਾਮੇਡੀ ਕਰੈਕਟਰ ਹੀ ਦਿਖਾਇਆ ਗਿਆ।
ਜੀ ਜੀ
ਉਹ ਕਹਿੰਦਾ ਮੈਂ ਇਹ ਚੀਜ਼ ਸੋਚਦਾ ਹੀ ਨਹੀਂ ਕਿ ਹਾਂ ਵੀ ਸਰਦਾਰ ਕਾਮੇਡੀ ਵਾਸਤੇ ਬਣਿਆ। ਉਹਨਾਂ ਦੀ ਕੌਮ ਏਡੀ ਖੂਬਸੂਰਤ ਕੌਮ ਹੈ, ਸ਼ਾਨਦਾਰ ਕੌਮ ਹੈ ਤੁਹਾਡੀ, ਹਨਾ।
ਹੂੰ ਸ਼ਾਨਦਾਰ ਇਤਿਹਾਸ ਹੈ।
ਤੇ ਇਸ ਮੇਰੇ ਨਾਲ ਉਹ ਕਹਿੰਦੇ ਕਿ ਜਿੰਨਾ ਜਦੋਂ ਮੈਂ ਪੜ੍ਹਦਾ ਹੁੰਦਾ ਸੀ, ਉਹਨਾਂ ਨੇ ਫਿਜ਼ੀਓਥੈਰੇਪਿਸਟ ਸੀ, ਫਿਜ਼ੀਓਥੈਰੇਪਿਸਟ ਰਹੇ ਨੇ ਉਹ, ਹਨਾ, ਤੇ ਉਹਨਾਂ ਉਹਦੀ ਪੜ੍ਹਾਈ ਕੀਤੀ ਹੈ।
ਹੂੰ ਹੂੰ
ਕਹਿੰਦਾ ਮੇਰੇ ਨਾਲ ਕਲਾਸਮੇਟ ਰਹੇ ਨੇ ਸਰਦਾਰ, ਕਹਿੰਦਾ ਮੇਰਾ ਇੰਨਾ ਕੁ ਅੱਛਾ ਐਕਸਪੀਰੀਅੰਸ ਰਿਹਾ ਕਿ they are very honest people, ਠੀਕ ਹੈ, ਬਹੁਤ ਦਲੇਰ ਕੌਮ ਹੈ ਸਰਦਾਰਾਂ ਦੀ।
ਹੂੰ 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 ਸਟੇਟ ਹਾਂ ਸਟੇਟ ਫਾਰਵਰਡ ਹੈ।
ਹਾਂ, ਕਿ ਜੋ ਚੀਜ਼ ਦਿਖਾਈ ਹੈਗੀ ਹੈ, ਇੱਕ ਸਾਊਥ ਦੇ ਡਾਇਰੈਕਟਰ ਨੇ, ਆਪਾਂ ਕਹਿ ਦਿੰਦੇ ਹਾਂ ਯਾਰ ਸਾਊਥ ਵਾਲਿਆਂ ਨੂੰ ਸਾਡੇ ਬਾਰੇ ਕੀ ਪਤਾ, ਬਟ ਉਹਨਾਂ ਦੀ ਸਟੱਡੀ ਫਿਲਮ ਦੇ ਉੱਤੇ ਹਰ ਇੱਕ ਚੀਜ਼ ਨੂੰ ਲੈ ਕੇ, ਹਨਾ ਜੀ।
ਹਾਂ ਹੂੰ ਪਿੰਡ ਕਿਹੜਾ ਤੁਹਾਡਾ? ਚਲੋ ਇਹ ਬੜੀ ਦੱਸਣ ਵਾਲੀ ਚੀਜ਼ ਹੁੰਦੀ ਹੈ, ਪਿੰਡ ਜ਼ਰੂਰ ਦੱਸ ਦਿਓ ਆਪਦਾ, ਪਿੰਡ ਦਾ ਮਾਣ ਵੱਧ ਜਾਂਦਾ ਇਹਨਾਂ ਨਾਲ।
ਆ ਜਿਹੜਾ ਸਾਡਾ, ਨਹੀਂ ਉਹ ਤਾਂ ਹੈ ਜੀ, ਮੇਰਾ ਜਿਹੜਾ ਪਿੰਡ ਹੈਗਾ ਜੀ, ਸਾਡਾ ਪਿਛੋਕੜ ਪਿੰਡ ਜਿਹੜਾ ਆਪਾਂ ਗੱਲ ਕਹੀਏ ਕਿ ਬਜ਼ੁਰਗਾਂ ਦਾ ਪਿੰਡ ਹੈਗਾ, ਉਹ ਨਾਰੰਗਵਾਲ ਹੈ ਜੀ, ਵੱਡੀ ਨਾਰੰਗਵਾਲ ਲੁਧਿਆਣੇ ਵਿਖੇ ਜੀ।
ਹੂੰ ਲੁਧਿਆਣੇ ਵਿੱਚ।
ਹਾਂਜੀ, ਤੇ ਸਾਨੂੰ ਰਹਿੰਦੇ ਨੂੰ, ਮਤਲਬ ਕਿ ਜੇ ਅਸੀਂ ਕਹੀਏ ਕਿ ਹੈਬੋਵਾਲ ਕਲਾਂ ਤੁਸੀਂ ਸੁਣਿਆ ਹੋਊਗਾ, ਹਨਾ ਜੀ, ਲੁਧਿਆਣੇ ਦੇ ਵਿੱਚ ਹੈਬੋਵਾਲ ਕਲਾਂ ਦੇ ਵਿੱਚ ਸਾਡੀ ਤੀਜੀ ਪੀੜ੍ਹੀ ਹੈ ਜੀ।
ਹੂੰ ਸੁਣਿਆ। ਅੱਛਾ ਅੱਛਾ।
ਸੋ ਪਿਛ- ਪਿਛਲਾ ਪਿੰਡ ਸਾਡਾ ਨਾਰੰਗਵਾਲ ਹੈ ਜੀ, ਹੁਣ ਰੀਸੈਂਟ ਅਸੀਂ ਹੈਬੋਵਾਲ 'ਚ ਰਹਿ ਰਹੇ ਹਾਂ ਜੀ। ਬਾਬੇ ਨਾਨਕ ਨੂੰ ਆਪਾਂ ਸਿੱਖ ਮੰਨ ਕੇ ਚੱਲਦੇ ਹਾਂ, ਕੁਝ ਲੋਕ ਉਹਨੂੰ ਪੀਰ ਮੰਨ ਕੇ ਚੱਲਦੇ ਨੇ, ਮੰਨ ਕੇ। ਸੋ ਉਹ ਚੀਜ਼ਾਂ ਨੇ ਜੀ। ਸੋ ਆਪਾਂ ਆਪਣਾ ਜੋ ਸਿੱਖੀ ਦਾ ਇਤਿਹਾਸ ਵੀ ਰਿਹਾ ਹੈ, ਸਾਈਂ ਮੀਆਂ ਮੀਰ ਜੀ ਨੇ ਹਰਮੰਦਰ ਸਾਹਿਬ ਦੀ ਨੀਂਹ ਰੱਖੀ ਹੈ, ਠੀਕ ਹੈ ਜੀ, ਅਸੀਂ ਫਿਰ ਕਿਉਂ ਇਦਾਂ ਦੀਆਂ ਗੱਲਾਂ ਕਰਦੇ ਹਾਂ? ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ।
ਹੁਣ ਤਾਂ ਤੁਹਾਨੂੰ ਅਸੀਂ ਅੱਗੇ ਫਿਊਚਰ ਪ੍ਰੋਸਪੈਕਟਸ ਵਾਸਤੇ ਵਧਾਈਆਂ ਦੇ ਸਕਦੇ ਹਾਂ ਪੀਟੀਸੀ ਚੈਨਲ ਦੀ ਤਰਫ ਤੋਂ, ਤੇ ਤੁਸੀਂ ਕੁਝ ਕਹਿਣਾ ਚਾਹੋ ਜੋ ਪੰਜਾਬ ਨੂੰ ਤੁਸੀਂ ਮੁਖਾਤਿਬ ਵੀ ਹੋ ਲੋਕਾਂ ਨੂੰ?
ਮੈਂ ਤਾਂ ਇਹੀ ਗੱਲ ਕਹਿਣਾ ਚਾਹੁੰਦਾ, ਪਹਿਲੀ ਗੱਲ ਤਾਂ ਜਿੰਨਾ ਤੁਸੀਂ ਮੈਨੂੰ ਪਿਆਰ ਦਿੱਤਾ ਹੈ, ਠੀਕ ਹੈ, ਐਜ਼ ਐਨ ਪੰਜਾਬੀ ਦੇ ਤੌਰ ਦੇ ਉੱਤੇ ਮੈਂ ਆਪਣੇ ਵਕੀਲ ਭਾਈਚਾਰੇ ਨੂੰ ਬਹੁਤ ਧੰਨਵਾਦ ਕਰਦਾ ਜੀ, ਮੇਰੇ ਯਾਰ ਦੋਸਤ ਜਿੰਨੇ ਵੀ ਹੈਗੇ ਨੇ, ਹਨਾ ਜੀ, ਤੇ ਮੈਂ ਹਰੇਕ ਬੰਦੇ ਦਾ ਧੰਨਵਾਦ ਹੀ ਕਰਨਾ ਚਾਹੁੰਦਾ ਜੀ। ਤੇ ਪੰਜਾਬ ਲੁਧਿਆਣਾ ਦੇ ਲੋਕਾਂ ਨੇ ਮੈਨੂੰ ਬਹੁਤ ਪਿਆਰ ਦਿੱਤਾ ਕਿ ਯਾਰ ਸਾਡੇ ਲੁਧਿਆਣੇ ਦਾ ਮੁੰਡਾ ਹੈਗਾ ਯਾਰ, ਉਹ ਬਾਲੀਵੁੱਡ ਚ ਗਿਆ, ਹਨਾ ਹਨਾ ਜੀ।
ਮਾਣ ਦੀ ਗੱਲ ਹੋ ਜਾਂਦੀ ਹੈ।
ਸੋ ਇਹੀ ਚੀਜ਼ ਹੈ, ਮੈਂ ਤਾਂ ਤੁਹਾਡੇ ਵਾਂਗੂ ਧੰਨਵਾਦ ਹੀ ਕਰ ਸਕਦਾ ਹਰੇਕ ਸਰੋਤੇ ਦਾ। ਸੋ ਕਈ ਵਾਰੀ ਹੁੰਦਾ ਕਿ ਸੋਸ਼ਲ ਮੀਡੀਆ ਤੇ ਤੁਸੀਂ ਹਰੇਕ ਨੂੰ ਜਵਾਬ ਨਹੀਂ ਦੇ ਸਕਦੇ, ਸੋ ਤੁਹਾਡੇ ਚੈਨਲ ਦੇ ਥਰੂ ਮੈਂ ਸਾਰੇ ਹੀ ਸਰੋਤਿਆਂ ਨੂੰ ਜਿੰਨੇ ਵੀ ਹੈ- ਹੈਗੇ ਨੇ ਮੇਰੇ ਨਾਲ ਜੁੜੇ ਜਾਂ ਜਿਹੜੇ ਪਿਆਰ ਕਰਦੇ ਨੇ, ਸੋ ਮੈਂ ਤੁਹਾਡੇ ਚੈਨਲ ਦੇ ਥਰੂ ਉਹਨਾਂ ਨੂੰ ਧੰਨਵਾਦ ਕਰਦਾ ਕਿ ਮੈਨੂੰ ਤੁਸੀਂ ਇੰਨਾ ਵਧੀਆ ਪਲੇਟਫਾਰਮ ਤੇ, ਕਿਉਂਕਿ ਅ, ਕਲਾਕਾਰ ਨੂੰ ਉੱਪਰ ਚੱਕਣ ਵਾਲੇ ਤੁਹਾਡੇ ਸਰੋਤੇ ਹੀ ਹੁੰਦੇ ਨੇ, ਸਿੱਧੀ ਜਿਹੀ ਗੱਲ ਹੈ। ਸੋ ਉਹਨਾਂ ਵਾਸਤੇ ਮੇਰੇ ਵੱਲੋਂ ਬਹੁਤ ਬਹੁਤ ਧੰਨਵਾਦ।
ਸਾਡੇ ਵੱਲੋਂ ਵੀ ਧੰਨਵਾਦ, ਤੁਸੀਂ ਸਮਾਂ ਦਿੱਤਾ। ਦੂਜਾ ਬੈਸਟ ਵਿਸ਼ੇਸ, ਕਿਉਂਕਿ ਤੁਹਾਡੇ ਚੰਗੇ ਫਿਊਚਰ ਲਈ ਅਸੀਂ ਤੁਹਾਨੂੰ ਬਹੁਤ ਬਹੁਤ ਮੁਬਾਰਕ ਦਿੰਦੇ ਹਾਂ, best wishes.
Thank you sir, thank you so much, thank you so much.
ਤਾਂ ਇਹ ਸੰਗਰਾਮ ਸਿੰਘ ਜਿਹੜਾ ਕਰੈਕਟਰ ਇਹਨਾਂ ਨੇ ਨਿਭਾਇਆ, ਬੜਾ ਸੋਹਣਾ ਕਰੈਕਟਰ ਨਿਭਾਇਆ। ਹਾਲਾਂਕਿ ਸਭ ਨੇ ਆਲਮੋਸਟ ਦੇਖ ਲਈ ਹੋਵੇਗੀ, ਬੜਾ ਕਰੇਜ਼ ਰਿਹਾ ਪਿਛਲੇ ਦਿਨਾਂ ਦੇ ਵਿੱਚ ਐਨੀਮਲ ਮੂਵੀ ਦਾ, ਤਾਂ ਹਾਲੇ ਤੱਕ ਵੀ ਬਹੁਤ ਲੋਕ ਇਸ ਮੂਵੀ ਨੂੰ ਨੈਟਫਲਿਕਸ ਤੇ ਵੀ ਦੇਖ ਰਹੇ ਨੇ। ਤਾਂ ਹਾਲ ਫਿਲਹਾਲ ਤੁਸੀਂ ਜੁੜੇ ਰਹੋ PTC News ਦੇ ਨਾਲ, ਮੈਨੂੰ ਦਿਓ ਇਜਾਜ਼ਤ।